ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ। ਮੈਂ ਐਜ਼ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਨਾਤੇ, ਮੁੱਖ ਸੇਵਾਦਾਰ ਹੋਣ ਦੇ ਨਾਤੇ, ਆਪਾਂ ਸਾਰੇ ਗੁਰੂ ਮਹਾਰਾਜ ਦੇ ਹਜ਼ੂਰੀ 'ਚ ਆਪਾਂ ਬਿਰਾਜਮਾਨ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹੁੰਦਾ ਕਿ ਸਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ, ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦਿਖਾਇਆ ਹੋਏ, ਅਸੀਂ ਮਾਫੀ ਚਾਹੁੰਦੇ ਹਾਂ। ਜੇ ਸਾਡੇ ਰਾਜ ਵਿੱਚ ਬੇਅਦਬੀਆਂ ਹੋਈਆਂ, ਕਿਉਂਕਿ ਆਮ ਸੰਗਤ ਦੇ ਵਿੱਚ ਮਨ 'ਚ ਹੈ ਕਿ ਪੰਥਕ ਸਰਕਾਰ ਸੀ। ਹਾਂ, ਪੰਥਕ ਸਰਕਾਰ ਸੀ, ਪਰ ਕਿਵੇਂ ਹੋਇਆ, ਜਦੋਂ ਤੱਕ ਅਸੀਂ ਪਤਾ ਕਰਨ ਲੱਗੇ ਤੇ ਸਾਤੋਂ ਪ੍ਰੈਸ਼ਰ ਪਾ ਕੇ ਕੱਢ ਦਿੱਤਾ ਸਾਨੂੰ। ਉਹਦੇ ਵੀ ਮਾਫੀ ਕਿ ਅਸੀਂ ਨਹੀਂ ਦੋਸ਼ੀ ਫੜ ਸਕੇ, ਪਰ ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਨੂੰ ਜੇਲ੍ਹਾਂ 'ਚ ਪਾਵਾਂਗੇ ਤੇ ਨਾਲੇ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਉਹਨਾਂ ਦੀ ਵੀ ਸ਼ਕਲਾਂ ਵੀ ਕੌਮ ਦੇ ਸਾਹਮਣੇ ਪੇਸ਼ ਕਰਾਂਗੇ, ਜਿਨ੍ਹਾਂ ਨੇ ਸਿਆਸਤ ਕੀਤੀ ਹੈ।
ਪ੍ਰਧਾਨ ਸਾਹਿਬ ਨੇ ਸਾਰਾ ਕੁਝ ਤਾਂ ਕਹਿਤਾ, ਇਸ ਤੋਂ ਵੱਧ ਕੀ ਰਹਿ ਗਿਆ ਕਹਿਣ ਵਾਸਤੇ ਜੀ?
ਲੇਕਿਨ ਬੀਬੀ ਜੀ, ਜਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਨਜ਼ਰ ਆ ਰਹੇ ਨੇ, ਲਗਾਤਾਰ ਹੀ ਬੇਅਦਬੀਆਂ ਦੇ ਦੌਰ ਵੱਧ ਰਹੇ ਨੇ, ਸੁਖਬੀਰ ਜੀ ਦੀ ਅੱਖਾਂ ਦੇ ਵਿੱਚ ਵੀ ਉਹ ਨਮ ਸੀਗਾ ਕਿ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੁੰਦੇ ਜਾ ਰਹੇ ਨੇ। ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਪੰਜਾਬ ਦੇ ਹਾਲਾਤਾਂ ਨੂੰ ਜੀ?
ਮੇਰਾ ਖਿਆਲ ਹਰੇਕ ਨੂੰ ਚਿੰਤਾ ਹੈ, ਦੁੱਖ ਵੀ ਹੈਗਾ ਤੇ ਅੱਜ ਮੀਰੀ ਪੀਰੀ ਮਾਲਿਕ ਦੇ ਚਰਨਾਂ 'ਚ ਆਹੀ ਅਰਦਾਸ ਕਰਦੇ ਹਾਂ ਕਿ ਜਿਹੜੇ ਪੰਥ ਦੀ ਜਥੇਬੰਦੀ ਹੈ, ਸਿਰਮੌਰ ਜਥੇਬੰਦੀ, ਜਿਹੜੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨ ਵਾਲੀ ਹੈ, 103 ਸਾਲ ਪੁਰਾਣੀ, ਜਿੱਥੇ ਇਸ ਸੂਬੇ ਦੇ ਲੋਕਾਂ ਦੇ ਵੱਡੇ ਵਡੇਰਿਆਂ ਨੇ ਪੀੜ੍ਹੀ ਦਰ ਪੀੜ੍ਹੀ ਇਸ ਬਾਬੇ ਨਾਨਕ ਦੀ ਤੱਕੜੀ ਦਾ ਸਾਥ ਦੇ ਕੇ ਇਸ ਤੱਕੜੀ ਵਾਲੀ ਖੇਤਰੀ ਪਾਰਟੀ ਨੂੰ ਬੁਲੰਦ ਰੱਖਿਆ ਹੈ, ਜਿਸ ਪਾਰਟੀ ਨੇ ਹਰ ਤਰ੍ਹਾਂ ਦੀ ਕੁਰਬਾਨੀਆਂ ਦਿੱਤੀਆਂ ਇਸ ਸੂਬੇ ਵਾਸਤੇ, ਇਸ ਕੌਮ ਵਾਸਤੇ। ਅੱਜ ਮੀਰੀ ਪੀਰੀ ਮਾਲਿਕ ਦੇ ਚਰਨਾਂ 'ਚ ਆਹੀ ਅਰਦਾਸ ਕਰਦੇ ਨੇ ਕਿ ਇਸ ਪੰਥ ਦੀ ਪਾਰਟੀ ਨੂੰ ਇੱਕ ਵਾਰ ਫੇਰ ਮੁੜ ਉਹ ਤਾਕਤ ਬਖਸ਼ਣ। ਜਿਹੜੀ ਅੱਜ ਚੁਣੌਤੀਆਂ ਨੇ, ਜਿਹੜੇ ਚਾਰੋਂ ਪਾਸੋਂ ਆਪਾਂ ਘੇਰੇ ਗਏ ਨੇ ਦਿੱਲੀ ਵਾਲੀ ਪਾਰਟੀਆਂ ਵੱਲੋਂ, ਇਹ ਦਿੱਲੀ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ, ਇਤਿਹਾਸ ਗਵਾਹ ਹੈ ਇਸ ਗੱਲ ਦਾ। ਲੇਕਿਨ ਜਿਸ ਅਕਾਲ ਪੁਰਖ ਦਾ ਜਦ ਆਸ਼ੀਰਵਾਦ ਹੁੰਦਾ ਹੈ, ਫਿਰ ਭਾਵੇਂ ਜਦ ਦੇਸ਼ ਵੀ ਨਹੀਂ ਆਜ਼ਾਦ ਹੋਇਆ ਸੀ, ਅਸੀਂ ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰ ਲਿਆ। ਜਦ ਦੇਸ਼ 'ਚ ਸਰਕਾਰ ਨਹੀਂ ਬਣੀ ਸੀ, ਅਸੀਂ ਆਪਣੀ ਮਿਨੀ ਪਾਰਲੀਮੈਂਟ ਬਣਾ ਲਈ। ਤੇ ਹਮੇਸ਼ਾ ਇਸ ਪੰਥ ਨੇ, ਉਹ ਪਰਿਵਾਰਾਂ ਨੇ, ਇਸ ਪੰਥ ਨੇ ਇਸ ਪਾਰਟੀ ਦਾ ਸਾਥ ਦੇ ਕੇ ਵੱਡੀ ਚੁਣੌਤੀਆਂ ਦਾ ਤਕੜੇ ਹੋ ਕੇ ਸਾਹਮਣਾ ਕੀਤਾ ਤੇ ਲੜਾਈਆਂ ਲੜੀ। ਅੱਜ ਵੀ ਲੋੜ ਹੈ ਕਿ ਇਹ ਦਿੱਲੀ ਵਾਲਿਆਂ ਨੇ ਸਾਡੇ ਵਿੱਚ ਆ ਜਿਹੜੀ ਵੰਡਾਂ ਪਾ ਦਿੱਤੀਆਂ ਨੇ, ਜਿਹੜੇ ਆਪਣੇ ਹੀ ਕੁਝ ਏਜੰਸੀਆਂ ਦੇ ਨਾਲ ਰਲ ਕੇ ਆਪਣੇ ਹੀ ਕੌਮ ਨੂੰ ਖੁਰਾ ਲਾਉਣ 'ਚ ਲੱਗੇ ਹੋਏ ਨੇ, ਉਹਨਾਂ ਨੂੰ ਕੌਮ ਪਹਿਚਾਨੇ ਤੇ ਆਪਣੇ ਇੱਕ ਗ੍ਰੰਥ ਥੱਲੇ, ਇੱਕ ਪੰਥ ਥੱਲੇ, ਇੱਕ ਝੰਡੇ ਥੱਲੇ ਆਪਾਂ ਸ਼੍ਰੋਮਣੀ ਅਕਾਲੀ ਦਲ, ਧੰਨ ਧੰਨ ਮੀਰੀ ਪੀਰੀ ਦੇ ਮਾਲਿਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਦਿਖਾਏ ਹੋਏ ਰਸਤੇ ਤੇ ਚੱਲੀਏ ਤੇ ਇਕੱਠੇ ਹੋਈਏ ਤੇ ਆਪਣੇ ਸੂਬੇ ਨੂੰ ਬਚਾਈਏ।
ਮੈਮ, ਜਿਸ ਤਰ੍ਹਾਂ ਕਿ ਬਿਕਰਮ ਸਿੰਘ ਮਜੀਠੀਆ ਹੋਣਾ ਵੱਲੋਂ ਜਿਸ ਤਰ੍ਹਾਂ ਹੀ ਭਗਵੰਤ ਮਾਨ ਦੇ ਖਿਲਾਫ ਕੋਈ ਵੀ ਬਿਆਨ ਦਿੱਤਾ ਜਾਂਦਾ, ਉਸ ਤੋਂ ਬਾਅਦ ਕੁਛ ਨਾ ਕੁਛ ਸਮਨਿੰਗ ਹੋ ਜਾਂਦੀ ਹੈ। ਉਹ ਪਹਿਲਾਂ ਹੀ ਕਹਿੰਦੇ ਸੀਗੇ ਕਿ ਲਵ ਲੈਟਰ ਆਉਣ ਵਾਲਾ ਆ। ਕੀ ਲੱਗਦਾ ਹੈ ਕਿ ਬਦਲਿਆ ਦੀ ਰਾਜਨੀਤੀ ਸ਼ੁਰੂ ਹੋ ਗਈ ਹੈ, ਬਦਲਾਵ ਦੀ ਗੱਲ ਕੀਤੀ ਗਈ ਸੀ?
ਇਹ ਬੁਰੀ ਤਰ੍ਹਾਂ ਹਿੱਲਿਆ ਹੋਇਆ ਹੈ। ਇਹ ਸਾਰੇ ਡਰ ਦੇ ਸੰਕੇਤ ਨੇ। ਜਿਹੜੇ ਬੰਦਾ ਦੀ ਲੱਤਾਂ ਕੰਬਦੀਆਂ ਨੇ, ਉਹ ਫਿਰ ਇਹੋ ਜਿਹੀ ਹਰਕਤਾਂ ਕਰਦਾ ਹੈ। ਜਿਹੜਾ ਬਿਕਰਮ ਵਰਗਾ ਤਕੜਾ ਯੋਧਾ ਹੁੰਦਾ ਹੈ, ਉਹ ਡਟ ਕੇ ਲੜਾਈ ਲੜਦਾ। ਪਿਛਲੇ ਵਾਲਿਆਂ ਨੇ ਵੀ ਜੇਲ੍ਹ 'ਚ ਸਿੱਟ ਕੇ ਦੇਖ ਲਿਆ ਸੀ, ਕੀ ਮਿਲਿਆ? ਜਿਨ੍ਹਾਂ ਨੇ ਸਾਜ਼ਿਸ਼ਾਂ ਰਚੀਆਂ ਸੀ, ਉਹ ਆਪ ਨਾਲ ਉਹਨਾਂ ਦਾ ਕੀ ਹਸ਼ਰ ਹੋਇਆ? ਇਹ ਉਹ ਦਰ ਹੈਗਾ ਜਿੱਥੇ ਸੱਚ ਦੀ ਜਿੱਤ ਹਮੇਸ਼ਾ ਹੁੰਦੀ ਹੈ। ਤੇ ਭਗਵੰਤ ਮਾਨ ਮੁੱਖ ਮੰਤਰੀ ਸਿਰਫ ਕਹਿਲਾਨ 'ਚ, ਮੈਨੂੰ ਲੱਗਦਾ ਕੇਜਰੀਵਾਲ ਵੀ ਉਹਨੂੰ ਮੁੱਖ ਮੰਤਰੀ ਨਹੀਂ ਸਮਝਦਾ, ਤਾਂ ਹੀ ਇੱਕ ਕਮਰੇ ਦਾ ਉਦਘਾਟਨ ਕਰਨ ਵਾਸਤੇ ਦਿੱਲੀਓਂ ਚੱਲ ਕੇ ਆਂਦਾ ਹੈ। ਇਹਦੀ ਖੁਦ ਦੀ ਪਾਰਟੀ ਇਹਨੂੰ ਮੁੱਖ ਮੰਤਰੀ ਲਾਇਕ ਨਹੀਂ ਸਮਝਦੀ। ਤੇ ਜੇ ਭਗਵੰਤ ਮਾਨ ਜੇ ਬਿਕਰਮ ਦੀ ਘਰਵਾਲੀ ਦੇ ਉੱਤੇ ਝੂਠਾ ਕੇਸ, ਮਤਲਬ ਕੋਈ ਪ੍ਰਾਈਵੇਟ ਬੰਦੇ ਨੇ ਸ਼ਿਕਾਇਤ ਲਾਈ ਤੇ ਫੜ ਕੇ ਉਹਨੂੰ ਸਮਨ ਕਰਤਾ ਬਿਨਾਂ ਕੋਈ ਬੇਸ ਦਾ ਕੁਝ ਵੀ, ਤੇ ਫਿਰ ਭਰਾਵਾ ਜਦ ਤੇਰੀ ਧੀ ਨੇ ਤੇਰੀ ਅਸਲੀਅਤ ਨੂੰ ਜਗ ਜ਼ਾਹਿਰ ਕੀਤਾ, ਜੇ ਬਿਕਰਮ ਨੇ ਉਹਦੇ ਬਾਰੇ ਟਿੱਪਣੀ ਕਰਤੀ ਤਾਂ ਚੱਕ ਕੇ ਉਹਨੂੰ 2 ਸਾਲ ਪੁਰਾਣਾ ਕੇਸ, ਜਿੱਥੇ ਨਾ ਕਾਂਗਰਸੀਆਂ ਨੂੰ ਕੁਝ ਮਿਲਿਆ, ਨਾ ਅਕਾਲੀ, ਨਾ ਇਹਨਾਂ ਨੂੰ ਕੁਝ ਮਿਲਿਆ, ਲੇਕਿਨ ਅਕਾਲੀ ਦਲ ਦੇ ਲੀਡਰਾਂ ਨੂੰ, ਵਰਕਰਾਂ ਨੂੰ, ਬਿਕਰਮ ਨੂੰ ਡਰਾਉਣ ਧਮਕਾਉਣ ਵਾਸਤੇ। ਇਹ ਯੋਧਾ ਡਰਨ ਵਾਲਾ ਨਹੀਂ ਹੈਗਾ। ਜਿੰਨਾ ਤੂੰ ਤੰਗ ਕਰੇਗਾ, ਓਨੇ ਤਕੜੇ ਹੋ ਕੇ, ਜਿਵੇਂ ਅਕਾਲੀ ਦਲ ਉੱਭਰ ਕੇ ਆਂਦੀ ਹੈ ਨਾ, ਪੂਰੀ ਕੋਸ਼ਿਸ਼ ਕਰ ਲਈ ਸਾਰਿਆਂ ਨੇ ਅਕਾਲੀ ਦਲ ਨੂੰ ਦਬਾਉਣ ਵਾਸਤੇ। ਅੱਜ ਵੀ ਅਕਾਲੀ ਦਲ ਪਿੰਡ ਪਿੰਡ 'ਚ ਬੈਠਿਆ ਹੋਇਆ ਹੈ। ਭਾਵੇਂ ਚੁੱਪ ਕਰਕੇ ਜਿਸ ਦਿਨ ਇਹ ਪਾਰਟੀ ਖੜ ਜਾਏ, ਦਿੱਲੀ ਵਾਲੇ ਉਹ ਸਾਰਿਆਂ ਨੂੰ ਭਜਾ ਦੂਗੀ। ਤੇ ਬਿਕਰਮ ਤਾਂ ਕੱਲਾ ਹੀ ਭਗਵੰਤ ਮਾਨ ਨੂੰ ਕਿ ਇਹੋ ਜਿਹੇ 100 ਹੋਰ ਨੂੰ ਭਜਾ ਸਕਦਾ ਹੈ।
ਅੱਜ ਬਟਾਲੇ ਦੇ ਵਿੱਚ ਵੀ ਬੀਜੇਪੀ ਦੇ ਜਿਹੜੇ ਪ੍ਰਧਾਨ ਨੇ, ਉਹ ਅਕਾਲੀ ਦਲ 'ਚ ਸ਼ਾਮਲ ਹੋਣ। ਲੱਗਦਾ ਕਿ ਪੰਜਾਬ ਨੂੰ ਫਿਰ ਤੋਂ ਦੁਬਾਰਾ ਬੂਸਟ ਮਿਲਣਾ ਸ਼ੁਰੂ ਹੋ ਗਿਆ, ਕਿਉਂਕਿ ਜਿਸ ਤਰ੍ਹਾਂ ਦੀਆਂ ਇਸ਼ੂਜ਼ ਰੇਜ਼ ਕੀਤੇ ਜਾ ਰਹੇ ਨੇ, ਲੋਕਾਂ ਦੇ ਮਨਾਂ ਦੇ ਵਿੱਚ ਹੁਣ ਬੈਠਣੇ ਸ਼ੁਰੂ ਹੋ ਚੁੱਕੇ ਨੇ ਜੀ।
10 ਸਾਲਾਂ 'ਚ ਲੋਕਾਂ ਨੇ ਤਿੰਨਾਂ ਪਾਰਟੀਆਂ ਨੂੰ ਦੇਖ ਲਿਆ ਤੇ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਗਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕਿਵੇਂ ਸੋਚੀ ਸਮਝੀ ਸਾਜ਼ਿਸ਼ ਰਚੀ ਗਈ। ਉਸ ਸਾਜ਼ਿਸ਼ ਦੇ ਤਹਿਤ ਇਸ ਸਿਰਮੌਰ ਪਾਰਟੀ, ਲੋਕਪ੍ਰਿਯ ਨੇਤਾ ਸਰਦਾਰ ਬਾਦਲ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਪੰਜਾਬ ਵਾਸਤੇ ਕੁਰਬਾਨ ਕੀਤੀ, ਉਹਨਾਂ ਦੇ ਖਿਲਾਫ ਮਨਾਂ 'ਚ ਕਿਵੇਂ ਨਫ਼ਰਤ ਭਰੀ ਗਈ। ਤੇ ਇਹਨਾਂ 8 ਸਾਲਾਂ 'ਚ ਲੋਕੀ ਸਾਰਾ ਕੁਝ ਦੇਖ ਚੁੱਕੇ ਨੇ, ਸਮਝ ਚੁੱਕੇ ਨੇ ਕਿ ਸੱਤਾ ਦੀ ਲਾਲਚ ਵਾਸਤੇ ਝੂਠੀ ਸਹੁੰਆਂ, ਝੂਠੇ ਲਾਰੇ, ਝੂਠੇ ਵਾਅਦੇ ਕਰਕੇ ਇਹਨਾਂ ਨੇ ਪੰਜਾਬ ਨੂੰ ਇਕੱਲੇ ਲੁੱਟਿਆ ਹੈਗਾ। ਤੇ ਕਾਂਗਰਸੀਆਂ ਨੇ ਲੁੱਟਿਆ, ਇਹ ਆਮ ਆਦਮੀ ਵੀ ਲੁੱਟ ਰਹੀ ਹੈ। ਤੇ ਹੁਣ ਲੋਕਾਂ ਦੇ ਹੱਥ ਖੜੇ ਹੋ ਗਏ ਕਿ ਹੁਣ ਇਹ ਲੁੱਟ ਅਸੀਂ ਬੰਦ ਕਰਨੀ ਹੈ ਤੇ ਪੰਜਾਬ ਦੇ ਖਿਲਾਫ, ਇਹਨਾਂ ਤਾਕਤਾਂ ਦੇ ਖਿਲਾਫ ਅਸੀਂ ਲੜਨਾ ਹੈ, ਜਿਹਦੇ ਕਰਕੇ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਹੇ ਨੇ।
ਲਾਸਟ ਸਵਾਲ ਹੈ ਜੀ।
ਮੈਂ ਲੋਕਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਵੀ ਤਕੜੇ ਹੋ ਕੇ ਸਾਰੇ ਗਿਲੇ ਸ਼ਿਕਵੇ ਛੱਡ ਕੇ, ਇਹਨਾਂ ਦੇ ਝੂਠ ਨੂੰ ਛੱਡ ਕੇ, ਇਹਨਾਂ ਦੇ ਮੱਕੜ ਜਾਲ ਜਿਹੜੇ ਗੱਲਾਂ ਦਾ ਕੜਾਹ ਬਣਾਉਂਦਾ ਹੈ ਭਗਵੰਤ ਮਾਨ, ਉਹ ਇਹਦੀ ਧੀ ਨੇ ਹੀ ਸਾਰਿਆਂ ਦੇ ਸਾਹਮਣੇ ਰੱਖਤਾ ਕਿ ਜਿਹੜਾ ਆਪ ਦੇ ਬੱਚਿਆਂ ਦਾ ਨਹੀਂ ਹੋ ਸਕਦਾ।
ਜੀ।
ਬੱਚੇ ਤਾਂ ਬੇਗਾਨੇ ਹੁੰਦੇ ਨਹੀਂ, ਤੁਸੀਂ ਡਾਈਵੋਰਸ ਘਰਵਾਲੀ ਤੋਂ ਲੈ ਸਕਦੇ ਹੋ, ਲੇਕਿਨ ਬੱਚਿਆਂ ਨਾਲ ਤਾਂ ਡਾਈਵੋਰਸ ਇਨਸਾਨ ਦਾ ਹੋ ਹੀ ਨਹੀਂ ਸਕਦਾ ਪਿਓ ਦਾ ਨਾ ਜੀ।
ਜੀ।
ਤੇ ਜੇ ਧੀ ਨੇ ਜੱਗ ਜ਼ਾਹਿਰ ਕਰਤਾ ਕਿ ਆਪਣਾ ਮੇਰਾ ਪਿਓ ਕਿਹੋ ਜਿਹਾ ਹੈ, ਪੰਜਾਬ ਵਾਲੇ ਜਾਗ ਜਾਓ। ਫਿਰ ਬੇਨਤੀ ਕਰਦੀ ਹਾਂ ਸਾਰੇ ਪੰਜਾਬੀਓ, ਆਪਣੇ ਅੱਖਾਂ 'ਚ ਜਿਹੜੀ ਪੱਟੀਆਂ ਪਾਈ ਹੋਈਆਂ ਨੇ, ਇਹਦੇ ਮੱਕੜ ਜਾਲ ਗੱਲਾਂ ਵੱਲਾਂ ਤੋਂ ਤੁਸੀਂ ਹੁਣ ਧਿਆਨ ਭਟਕਾਉਣ ਦਾ ਸਮਾਂ ਖਤਮ ਹੋਇਆ। ਅਸਲੀਅਤ ਨੂੰ ਪਹਿਚਾਨ ਲਓ, ਇਹਦੇ ਘਰ ਵਾਲਿਆਂ ਦੀ ਗੱਲ ਸੁਣ ਲਓ ਤੇ ਇਸ ਬੰਦੇ ਦਾ, ਇਹਨਾਂ ਪਾਰਟੀਆਂ ਦਾ, ਇਹਨਾਂ ਦਾ ਪੱਲਾ ਛੱਡੋ ਤੇ ਆਪਣੀ ਪਾਰਟੀ ਨੂੰ ਮਜ਼ਬੂਤ ਕਰੋ ਜੇ ਪੰਜਾਬ ਨੂੰ ਬਚਾਉਣਾ।
Thank you ਜੀ। ਹਮਲਾ ਹੋਇਆ ਬੀਤੇ ਦਿਨ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਹੀ ਮੰਦਭਾਗੀ ਗੱਲ ਤੇ ਬਹੁਤ ਹੀ ਖਤਰੇ ਦੀ ਵੀ ਘੰਟੀ ਹੈਗੀ। ਮੈਨੂੰ ਤਾਂ ਬਲਕਿ ਯਾਦ ਆ ਰਿਹਾ ਕਿ ਇੱਕ ਮੈਂਬਰ ਆਫ ਪਾਰਲੀਮੈਂਟ ਪੰਜਾਬ ਤੋਂ ਗਿਆ ਸੀਗਾ ਜਿਹੜਾ ਅੱਜ ਮੁੱਖ ਮੰਤਰੀ ਬਣੀ ਬੈਠਿਆ ਹੈ।
ਜੀ,
ਇਸ ਬੰਦੇ ਨੇ ਵੀ ਵੀਡੀਓ ਰਿਕਾਰਡਿੰਗ ਕਰਕੇ ਇਸ ਸੰਸਦ ਦੇ ਸਾਰੇ ਸਿਕਿਉਰਿਟੀ ਦੀ ਇਹੋ ਜਿਹੀ ਧੱਜੀਆਂ ਉਡਾਈ ਸੀ ਕਿ ਪਾਰਟੀਆਂ ਨੇ ਚੱਕ ਕੇ ਇਹਨੂੰ ਪਾਰਲੀਮੈਂਟ ਤੋਂ ਬਾਹਰ ਸੁੱਟਿਆ ਸੀ। ਇਹ ਅੱਡ ਗੱਲ ਹੈ ਕਿ ਪੰਜਾਬ ਦੇ ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਤਾ, ਲੇਕਿਨ ਹਾਂ, ਇਹ ਬਿਲਕੁਲ ਸਹੀ ਹੈ, ਪੂਰੇ 22 ਸਾਲ ਬਾਅਦ ਕੱਲ੍ਹ ਦੇ ਦਿਨ, ਜਿੱਥੇ 22 ਸਾਲ ਪਹਿਲੇ ਵੱਡਾ ਹਮਲਾ ਹੋਇਆ ਸੀਗਾ, ਬਹੁਤ ਵੱਡੀ ਸ਼ਹਾਦਤਾਂ ਸਾਡੇ ਪੁਲਿਸ ਤੇ ਫੌਜ ਨੇ ਦਿੱਤੀ, ਕੱਲ੍ਹ ਇੱਕ ਵਾਰ ਫਿਰ ਇਹੋ ਜਿਹੀ ਚੀਜ਼ ਕੀਤੀ ਗਈ ਹੈ। ਮੈਂ ਸਮਝਦੀ ਹਾਂ ਕਿ ਨਵੀਂ ਪਾਰਲੀਮੈਂਟ ਤਾਂ ਬਣਾਤੀ, ਕਿਹੜੀ ਜ਼ੋਰ ਜ਼ਬਰ ਦੇ ਨਾਲ ਜਲਦੀ 'ਚ ਇਹਨੂੰ ਉਦਘਾਟਨ ਕਰਨ 'ਚ ਸਾਰਾ ਕੁਝ ਕਰਤਾ, ਲੇਕਿਨ ਜਿਹੜੀ ਸਿਕਿਉਰਿਟੀ ਦਾ ਜਿਹੜਾ ਧਿਆਨ ਰੱਖਣਾ ਸੀ, ਨਾ ਬਣਾਉਣ ਦੇ ਸਮੇਂ, ਨਾ ਉਹਦੇ ਵਿੱਚ ਸਾਰਿਆਂ ਨੂੰ ਬਿਠਾਉਣ ਦੇ ਸਮੇਂ ਤੇ ਨਾ ਹੀ ਉਹਦੇ ਬਾਅਦ ਉਹਦੇ ਵੱਲ ਪੂਰਾ ਧਿਆਨ ਦਿੱਤਾ ਗਿਆ। ਤੇ ਇਹ ਇੱਕ ਸਾਫ਼ ਸੰਕੇਤ ਹੈ ਕਿ ਕਾਲਜ ਦੇ ਨੌਜਵਾਨ ਜੇ ਬੱਚੇ ਬੱਚੇ ਨੇ ਜਾ ਕੇ ਆ ਕੁਛ ਕਰਤਾ, ਤੇ ਜੇ ਕਿਸੇ ਦਾ ਮਾੜੇ ਇਰਾਦੇ ਹੁੰਦੇ ਤਾਂ ਉਹ ਤਾਂ ਪਤਾ ਨਹੀਂ ਕਿੰਨਾ ਕੁਝ ਨੁਕਸਾਨ ਕਰ ਸਕਦੇ ਸੀ।
ਚਲੋ
ਤਾਂ ਸਰਕਾਰ ਨੂੰ ਜਾਗਣਾ ਚਾਹੀਦਾ ਤੇ ਦੇਖਣਾ ਚਾਹੀਦਾ।
ਆਜ਼ਾਦੀ ਤੋਂ ਪਹਿਲੇ ਵੀ ਜੇ ਇਤਿਹਾਸ ਦੇਖੀਏ, ਸਭ ਤੋਂ ਵੱਧ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਵਾਸਤੇ, ਭਾਵੇਂ ਡਾਬੀਆਂ ਦਾ ਮੋਰਚਾ, ਭਾਵੇਂ ਜੈਤੋ ਦਾ ਮੋਰਚਾ, ਭਾਵੇਂ ਕਾਲਾ ਪਾਣੀ ਦੀ ਜੇਲ੍ਹਾਂ 'ਚ ਹੈ, ਭਾਵੇਂ ਫਾਂਸੀ ਦੇ ਬੰਦੇ, ਜੇ ਅੰਗਰੇਜ਼ਾਂ ਨਾਲ ਟੱਕਰ ਲਿੱਤੀ ਤੇ ਸਭ ਤੋਂ ਵੱਧ ਅੱਗੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵੱਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਮਨਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।